ਮੇਰੀ ਹਲਕੇ ਵਿੱਚ ਡੋਲੀ ਆਈ ਸੀ ਅਤੇ ਇੱਥੋਂ ਹੀ ਅਰਥੀ ਜਾਵੇਗੀ। ਲਹਿਰਾ ਹਲਕੇ ਦੇ ਲੋਕਾਂ ਨਾਲ ਮੇਰਾ ਖੂਨ ਦਾ ਰਿਸ਼ਤਾ ਹੈ, ਵੋਟਾਂ ਦਾ ਨਹੀਂ। ਇਹ ਵਿਚਾਰ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਲਹਿਰਾ ਗਾਗਾ ਦੀ ਅਨਾਜ ਮੰਡੀ ਵਿੱਚ ਪੰਚਾਂ, ਸਰਪੰਚਾਂ, ਬਲਾਕ ਸੰਮਤੀ ਮੈਂਬਰਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਵੱਲੋਂ ਰੱਖੇ ਗਏ ਸਨਮਾਨ ਸਮਾਰੋਹ ਦੌਰਾਨ ਇੱਕ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਪ੍ਰਗਟ ਕੀਤੇ। ਉਹਨਾਂ ਆਖਿਆ ਕਿ ਪੰਜਾਬ ਵਿੱਚ ਦਸ ਸਾਲਾਂ ਦੇ ਅਰਸੇ ਮਗਰੋਂ ਇਹ ਚੋਣਾਂ ਨਿਰਪੱਖ ਹੋਈਆਂ ਨੇ। ਉਮੀਦਵਾਰ ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਨਾਲ ਕੋਈ ਵੀ ਧੱਕਾ ਨਹੀਂ ਹੋਇਆ। ਆਉਂਦੀਆਂ ਲੋਕ ਸਭਾ ਚੋਣਾਂ ਵੀ ਨਿਰਪੱਖ ਤਰੀਕੇ ਨਾਲ ਹੋਣਗੀਆਂ ਤੇ ਕਾਂਗਰਸ ਹੁਣ ਜਾਂ ਫਿਰ ਜਿੱਤ ਪ੍ਰਾਪਤ ਕਰੇਗੀ, ਜਿਸ ਦਾ ਕਾਰਨ ਹੈ ਨਰਿੰਦਰ ਮੋਦੀ ਦੀ ਨੋਟਬੰਦੀ, ਜੀਐਸਟੀ ਤੇ ਹੋਰ ਲੋਕ ਮਾਰੂ ਨੀਤੀਆਂ, ਜਿਨ੍ਹਾਂ ਤੋਂ ਦੇਸ਼ ਦੇ ਵੋਟਰ ਅੱਕ ਚੁੱਕੇ ਨੇ। ਕਾਲੇ ਧਨ ਦਾ ਰੌਲਾ ਪਾ ਕੇ ਮੋਦੀ ਨੇ ਆਪਣੇ ਚਹੇਤਿਆਂ ਨੂੰ ਫਾਇਦਾ ਪਹੁੰਚਾਇਆ ਹੈ। ਮੋਦੀ ਨੇ ਦੇਸ਼ ਇੱਕ ਤਰ੍ਹਾਂ ਨਾਲ ਗਹਿਣੇ ਧਰ ਦਿੱਤਾ ਹੈ। Azad Tv News ਦੇ ਲਈ ਲਹਿਰਾ ਗਾਗਾ ਤੋਂ ਵਰਿੰਦਰ ਸਿੰਗਲਾ ਦੀ ਰਿਪੋਰਟ।
ਅੱਜ ਅਸੀਂ ਇੱਥੇ ਸਾਰੇ ਹੀ ਬਲਾਕ ਲਹਿਰਾ ਗਾਗਾ ਦੇ ਸਰਪੰਚ ਇਕੱਠੇ ਹੋਏ ਆ, ਤਕਰੀਬਨ ਪੰਜਾਹ ਪਿੰਡਾਂ ਦੇ ਸਰਪੰਚ, ਨਾਲ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ। ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਬੀਬੀ ਰਜਿੰਦਰ ਕੌਰ ਭੱਠਲ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਸਨਮਾਨ ਸਮਾਰੋਹ ਰੱਖਿਆ ਸੀ, ਜੋ ਇੱਕ ਬਹੁਤ ਹੀ ਵੱਡਾ ਰੈਲੀ ਦਾ ਰੂਪ ਲੈ ਗਿਆ ਸੀ। ਜੋ ਬੀਬੀ ਜੀ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਤੁਸੀਂ ਸਰਪੰਚ ਜਿੱਤ ਕੇ ਆਓ ਤੇ ਪੈਸਿਆਂ ਦੀ ਕਮੀ ਮੈਂ ਨਹੀਂ ਆਣ ਦੇਵਾਂਗੀ, ਉਹ ਅੱਜ ਬਿਲਕੁਲ ਇੱਥੇ ਦੇਖਣ ਨੂੰ ਮਿਲਿਆ। ਬੀਬੀ ਜੀ ਨੇ ਸਾਨੂੰ ਇੱਕੇ ਗੱਲ ਕਹੀ ਕਿ ਜਾਣ ਸਾਰ ਆਪਦੇ ਪਿੰਡਾਂ 'ਚ ਵਿਕਾਸ ਦੇ ਕੰਮ ਸ਼ੁਰੂ ਕਰੋ, ਪੈਸੇ ਦੀ ਥੋੜ ਮੈਂ ਨਹੀਂ ਆ।
ਇਦਾਂ ਸਨਮਾਨ ਸਮਾਰੋਹ ਜਿਹੜਾ ਬੀਬੀ ਭੱਠਲ ਜੀ ਨੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ ਔਰ ਸਰਪੰਚਾਂ ਨੂੰ ਜਿਨ੍ਹਾਂ ਨੂੰ ਟਿਕਟਾਂ ਦੇ ਕੇ ਜਾਂ ਉਹਨਾਂ ਨੂੰ ਨਵਾਜਿਆ ਸੀਗਾ, ਉਹ ਜਿਹੜੇ ਜਿੱਤ ਕੇ ਆਏ ਸੀ, ਉਹਨਾਂ ਨੇ ਬੜੇ ਦਿਲ ਦੀ ਇੱਛਾ ਸੀ ਕਿ ਵੀ ਅਸੀਂ ਆਪਣੇ ਲੀਡਰ ਦੀ, ਆਪਣੀ ਮਾਂ ਦੀ, ਆਪਣੇ ਜਿਹੜੇ ਹੈਗੇ ਨੇ ਸਾਥੋਂ ਜਿਨ੍ਹਾਂ ਨੇ ਸਾਨੂੰ ਅੱਜ ਤੱਕ ਸਾਰਾ ਕੁਝ ਦਿੱਤਾ ਹੈ, ਉਹਨਾਂ ਦਾ ਸਨਮਾਨ ਕਰੀਏ।
ਨਹੀਂ ਟਾਈਮ ਮਿਲਣਾ ਤੁਹਾਨੂੰ।
ਕਿਸਾਨਾਂ ਕਿਸਾਨਾਂ ਨੇ ਜਿਹੜੀ ਆ- ਅ, ਤੁਸੀਂ ਕਹਿ ਰਹੇ ਹੋ ਕਰਜ਼ਾ ਮਾਫੀ ਹੋ ਰਹੀ ਹੈ, ਜਿਹੜੇ ਆਤਮ ਹੱਤਿਆ ਲਗਾਤਾਰ ਫਿਰ ਵੀ ਜਾਰੀ ਹੈ, ਇਹਨਾਂ ਵਾਸਤੇ ਰੋਕ ਹੈ।
ਬਹੁਤ ਘਟੀ ਅੱਗੇ ਨਾਲੋਂ। ਅਸੀਂ ਇਹ ਨਹੀਂ ਕਹਿੰਦੇ ਕਿ ਸਾਰਾ ਮੁੱਕ ਗਿਆ ਕੰਮ, ਲੇਕਿਨ ਅੱਗੇ ਨਾਲੋਂ ਘਟੀ ਆ। ਜਿਵੇਂ ਅੱਗੇ ਤਾਂ ਸੈਂਕੜਿਆਂ ਦੀ ਗਿਣਤੀ 'ਚ ਹੁੰਦੇ ਸੀਗੇ, ਹੁਣ ਕਿਸੇ ਨਾ ਕਿਸੇ ਥਾਂ ਤੇ ਹੈਗੇ, ਲੇਕਿਨ ਉਹਨਾਂ ਨੂੰ ਹੁਣ ਸਾਰਾ ਅਠਾਈ ਤਰੀਕ ਨੂੰ ਜਿਵੇਂ ਲੈਣਾ ਸਾਰੇ ਮਾਲਵੇ 'ਚ ਪੰਜ ਏਕੜ ਵਾਲਿਆਂ ਨੂੰ, ਸਾਰਿਆਂ ਨੂੰ ਯਕੀਨ ਹੋ ਜਾਊਗਾ ਕਿ ਕਾਂਗਰਸ ਸਰਕਾਰ ਜੋ ਕਹਿੰਦੀ ਹੈ ਕਰਦੀ ਹੈ। ਕੱਲਾ ਅਸੀਂ ਕੋਆਪਰੇਟਿਵ ਬੈਂਕਾਂ ਦਾ ਨਹੀਂ, ਕਮਰਸ਼ੀਅਲ ਦਾ ਵੀ ਕਰ ਰਹੇ ਹਾਂ।
ਅੱਛਾ, ਇੱਕ ਨਸ਼ੇ ਨੂੰ ਲੈ ਕੇ ਜੀ ਸਰਕਾਰ ਬੜੀ ਸਖਤ ਹੈਗੀ ਆ, ਨਸ਼ੇ ਨੂੰ ਲੈ ਕੇ ਫਿਰ ਵੀ ਹਜੇ ਜਿਹੜਾ ਹੈ।
ਮੈਂ ਤੁਹਾਨੂੰ ਦੱਸਿਆ ਵੀ ਕਿਸੇ ਵੀ ਚੀਜ਼ ਨੂੰ ਜੜੋਂ ਤਾਂ ਵੀ ਆਪਾਂ ਕਹੀਏ ਜੜੋਂ ਮੁਕਾਤਾ, ਉਹ ਤਾਂ ਇੱਥੇ ਇੰਨੇ ਐਬ ਨੇ, ਸੱਜਣ ਠੱਗ ਵਰਗੇ ਆਏ, ਬਾਬਾ ਨਾਨਕ ਦੇਵ ਜੀ ਲੱਗੇ ਰਹੇ, ਟਾਈਮ ਲੱਗਦਾ ਹਰ ਚੀਜ਼ ਨੂੰ। ਲੇਕਿਨ ਅਸੀਂ ਇਸ ਪਾਸੇ ਵੱਲ ਬੜੀਆਂ ਸਫਲਤਾਵਾਂ ਸਾਨੂੰ ਮਿਲੀਆਂ ਤੇ ਰਹਿ ਗਿਆ ਕੁਛ ਨਾ ਕੁਛ, ਨਸ਼ਾ ਵੀ ਰਹਿ ਗਿਆ, ਕੁਛ ਨਾ ਕੁਛ ਕਰਜ਼ਾ ਰਹਿ ਗਿਆ, ਜਿਹੜਾ ਆਪਾਂ ਸਮੇਂ 'ਚ ਪੂਰਾ ਕਰ ਲਿਆ।
ਇੱਕ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਰੁਜ਼ਗਾਰ ਸਭ ਤੋਂ ਵੱਡਾ ਮੁੱਦਾ ਜੀ।
ਕਹਿੰਦਾ ਜੀਰਾ ਬੋਲਿਆ ਸੀਗਾ, ਜੀਰਾ ਬੋਲਿਆ ਸੀਗਾ, ਜੀਰੇ ਨੂੰ ਪਾਰਟੀ ਨੂੰ ਮੁਅੱਤਲ ਕਰਤਾ। ਉਹ ਕਹਿੰਦਾ ਵੀ ਇਹ ਤਾਂ ਇੱਕੋ ਕੰਮ ਕੀਤਾ ਵੀ ਜਿਵੇਂ ਕਾਂ ਟੰਗਦਾ ਵੀ ਕੋਈ ਹੋਰ ਕੋਈ ਬੋਲੇ ਨਾ, ਵੀ ਕਾਟਲ ਵਾਲੀ ਗੱਲ ਹੈ।
ਇਹ ਨਹੀਂ ਹੈ ਗੱਲ। ਦੇਖੋ, ਅਸੀਂ ਸਾਡੀ ਪਾਰਟੀ 'ਚ ਜਦੋਂ ਅਸੀਂ ਮੀਟਿੰਗਾਂ ਹੁੰਦੀਆਂ ਅਸੀਂ ਬੋਲਦੇ ਰਹੇ ਹਾਂ, ਮੇਰੀ ਪਾਰਟੀ 'ਚ ਬੋਲਦੇ ਰਹੇ ਨੇ, ਲੇਕਿਨ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਕਿਸ ਥਾਂ ਤੇ ਦਸਤੂਰ ਹੁੰਦਾ ਕੋਈ, ਕਿੱਥੇ ਕਹੀਆਂ ਜਾਂਦੀਆਂ? ਉੱਥੇ ਪੰਚਾਂ ਸਰਪੰਚਾਂ ਦੀ ਓਥ ਸੈਰੇਮਨੀ ਸੀ, ਖੁਸ਼ੀ ਦਾ ਮਾਹੌਲ ਸੀ, ਉਹਨਾਂ ਨੂੰ welcome ਕਰਨ ਦਾ ਸਮਾਂ ਸੀ, ਉਹ ਪਲੇਟਫਾਰਮ ਨਹੀਂ ਸੀ। ਗੱਲ ਜ਼ਰੂਰ ਕਰਨੀ ਚਾਹੀਦੀ ਹੈ ਆਪਣੀ ਪਾਰਟੀ ਪਲੇਟਫਾਰਮ 'ਚ ਰਹਿ ਕੇ।